ਹਾਂਜੀ ਸਰੋਤਿਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪਖਟੋਟ ਲੋਜੀ YouTube ਚੈਨਲ ਨਾਲ Instagram ਤੇ Facebook ਪੇਜ ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਹੈ ਪਖਟੋਟ ਲੋਜੀ ਆਪਾਂ ਰੋਜ਼ ਦੀ ਤਰ੍ਹਾਂ ਜਿਹੜੇ ਮਤਲਬ ਖਬਰਾਂ ਚ ਖਬਰ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਆ ਤੁਹਾਡੇ ਰੂਬਰੂ ਹੁੰਦੇ ਆ ਅੱਜ ਫੇਰ ਉਸੇ ਟੌਪਿਕ ਤੇ ਚੱਲਦੇ ਆਪਾਂ ਟੈਲੋ ਸਾਹਿਬ ਨਾਲ ਕਰਦੇ ਆ ਗੱਲਬਾਤ ਖਬਰਾਂ ਜੋ ਖਬਰ ਕੀ ਹੈ ਟੈਲੋ ਸਾਹਿਬ ਸਤਿ ਸ੍ਰੀ ਅਕਾਲ ਟੈਲੋ ਸਾਹਿਬ ਮੈਨੂੰ ਇੱਕ ਮੈਂ ਤੁਹਾਡੇ ਨਾਲ ਵਿਚਾਰ ਚਰਚਾ ਮਤਲਬ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਕਰਦੇ ਆ ਇਸ ਤਰ੍ਹਾਂ ਅੱਜ ਕਰ ਲੱਗੇ ਭੁੱਲਰ ਸਾਹਿਬ ਵੀ ਅੰਦਰ ਹੈ ਜੀ ਹਾਂ ਡਾਕਟਰ ਅਵਜੋਤ ਕਾਲ ਤਰਨ ਤਨ ਤੋਂ ਵੀ ਸਸਪੈਂਡ ਕਰਤੇ ਜੀ ਤੇ ਮੈਨੂੰ ਲੱਗਾ ਹੋਰ ਬਹੁਤ ਅਫਸਰਾਂ ਦੇ ਕਾਰਜगिरਣ ਵਾਲੀ ਹੈ ਇਹ ਕੀ ਹੈ ਪੁਲਿਸ ਦੇ ਉੱਤੇ ਸਾੜ ਸੱਤੀ ਚੱਲੀ ਹੋਈ ਹੈ ਜਾਂ ਪੁਲਿਸ ਦਾ ਮਨੋਵਲ ਦਿਖ ਰਿਹਾ ਹੈ ਜਾਂ ਕੀ ਹੈ ਕੀ ਇਹਦੇ ਬਾਰੇ ਤੁਸੀਂ ਸਾਡੇ ਜਿਹੜੇ ਸਰੋਤੇ ਐ ਸੁਣਦੇ ਆਪਾਂ ਨੂੰ ਰੋਜ਼ ਉਹਨਾਂ ਨੂੰ ਦੱਸੋ ਜੀ ਕੀ ਕਹਿੰਦੇ ਪ੍ਰਵਿੰਦਰ ਗੱਲੇ ਹੈ ਵੀ ਬੰਦਾ ਖੜਾ ਹੋ ਜਾਂਦਾ ਹੈ ਬੰਦਾ ਤੁਰਦਾ ਵੀ ਹੈ ਬੰਦਾ ਭਜਦਾ ਵੀ ਹੈ ਬੰਦਾ ਚੰਦ ਤੇ ਵੀ ਚੜ ਜਾਂਦਾ ਹੈ ਬੰਦੇ ਦੇ ਸਰੀਰ ਦੇ ਵਿੱਚ ਜਿਹੜੀ ਇਹ ਸਾਰੀਆਂ ਆਪਾਂ ਜਿਹੜੀਆਂ ਕਰਦੇ ਆ ਸਰਗਰਮੀਆਂ ਇਹਨਾਂ ਸਰਗਰਮੀਆਂ ਦੇ ਵਿੱਚ ਇੱਕ ਚੀਜ਼ ਹੈ ਰੀਡ ਦੀ ਹੱਡੀ ਰੀਡ ਦੀ ਹੱਡੀ ਤੁਹਾਨੂੰ ਸਾਰੇ ਪਾਸੇ ਘੁੰਮਣ ਲਾਦੀ ਏ ਰੀਡ ਦੀ ਹੱਡੀ ਨਾਲ ਤੁਸੀਂ ਚੁੱਕ ਵੀ ਸਕਦੇ ਹੋ ਰੀਡ ਦੀ ਹੱਡੀ ਦੀ ਵਜ੍ਹਾ ਕਰ ਨਾਲ ਤੁਸੀਂ ਉੱਪਰ ਵੀ ਦੇਖ ਸਕਦੇ ਹੋ ਪਰ ਜੇ ਰੀਡ ਦੀ ਹੱਡੀ ਕੰਮ ਕਰਨਾ ਛੱਡ ਦੇ ਰੀਡ ਦੀ ਹੱਡੀ ਟੁੱਟ ਜੇ ਤਾਂ ਫਿਰ ਬੰਦਾ ਮੰਜੇ 'ਚ ਪੈਂਦਾ ਮੈਨੂੰ ਇਹ ਲੱਗਦੀ ਹੈ ਕਿ ਸਾਡੇ ਜਿਹੜੇ ਅਫਸਰ ਹੈ ਨਾ ਸਿਰਫ ਪੁਲਿਸ ਸਗੋਂ ਮੈਂ ਸਿਵਲ ਅਫਸਰਾਂ ਬਾਰੇ ਵੀ ਇਹ ਗੱਲ ਕਰੂੰ ਕਿ ਉਹਨਾਂ ਦੀ ਜਿਹੜੀ ਰੀਡ ਦੀ ਹੱਡੀ ਹੈ ਨਾ ਉਹ ਖਤਮ ਹੋ ਚੁੱਕੀ ਹੈ ਟੁੱਟ ਚੁੱਕੀ ਹੈ ਰੀਡ ਦੀ ਹੱਡੀ ਰਹਿਤ ਹੋ ਕੇ ਰਹਿ ਗਿਆ ਸਾਰਾ ਸਿਸਟਮ ਉਹਦੀ ਬਦੌਲਤ ਮਤਲਬ ਜੋ ਮਰਜ਼ੀ ਕਰੇ ਆਪਾਂ ਤਾਂ ਆਪ ਹੀ ਪਈ ਹੁੰਦੀ ਹੈ ਅੰਨੀ ਨੂੰ ਬੋੜਾ ਕਿਢੀ ਸੀ ਕਿ ਕੋਈ ਦੇਖਣ ਵਾਲਾ ਨਹੀਂ ਕੋਈ ਪੁੱਛਣ ਵਾਲਾ ਨਹੀਂ ਤੁਸੀਂ ਗੱਲ ਕੀਤੀ ਹੈ ਇੱਕ ਥੋਲਰ ਸਾਹਿਬ ਦੀ ਥੋਲਰ ਸਾਹਿਬ ਡੀਆਈਜੀ ਰੈਂਕ ਦੇ ਅਫਸਰ ਹੈ ਛੋਟੇ ਵੱਡੇ ਨਹੀਂ ਅੱਜ ਕੱਲ ਤਾਂ ਸਸਪੈਂਡ ਜਾਂਦੀ ਹੈ ਉਹਨਾਂ ਦੇ ਘਰੇ ਇੱਕ ਮਾਮਲੇ 'ਚ ਸੀਬੀਆਈ ਰੇਡ ਕਰਦੀ ਹੈ 7.5 ਕਰੋੜ ਰੁਪਇਆ ਨਕਦ 2.5 ਕਿਲੋ ਸੋਨਾ ਤੇ ਹੋਰ ਬੜਾ ਕੁਝ ਕਾਗਜ਼ ਪੱਤਰ ਨਿਕਲੇ ਆਏ ਬੜੇ ਡਾਕੂਮੈਂਟਸ ਨਿਕਲੇ ਆ ਜਿਹਨਾਂ ਡਾਕੂਮੈਂਟਸ ਦਾ ਜਿਹੜਾ ਪੜਤਾਲ ਹੋ ਰਹੀ ਹੈ ਉਹਨਾਂ ਡਾਕੂਮੈਂਟਸ ਦੇ ਵਿੱਚੋਂ ਕਹਿੰਦੇ ਜੀ 50 ਅਫਸਰਾਂ ਤੱਕ ਗੱਲ ਪਹੁੰਚ ਗਈ ਹੈ ਸੀਬੀਆਈ ਇਥੋਂ ਪਹਿਲਾਂ ਦਿੱਲੀ ਭੇਜਦੀ ਸੀ ਸਾਰੀਆਂ ਰਿਪੋਰਟਾਂ ਪਰ ਹੁਣ ਹਾਲਾਤ ਇਹ ਬਣ ਗਏ ਕਿ ਦਿੱਲੀ ਤੋਂ ਜੁਆਇੰਟ ਡਾਇਰੈਕਟਰ ਲੈਵਲ ਦਾ ਇੱਕ ਵੱਡਾ ਅਫਸਰ ਆ ਕੇ ਚੰਨੀਗੜ੍ਹ ਬਹਿ ਗਿਆ ਅੱਛਾ ਜੀ ਵੀਰ ਐਨੇ ਤੁਸੀਂ ਕਹਿੰਦੇ ਕਿੱਥੇ ਭੇਜੋਗੇ ਇੱਥੇ ਬੈਠ ਕੇ ਹੁੰਦਾ ਚੰਦੀ ਇਹ ਨਵੀਆ ਕਰੋ ਤਿਆ ਕਰੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਾਜ ਤਮਾਸ਼ਾ ਕੀ ਪੰਜਾਬ ਦੇ ਵਿੱਚ ਹੋ ਕੀ ਕਿੰਨੇ ਪੰਜਾਬ ਦੇ ਅਫਸਰਾਂ ਜਿਹੜੇ ਉਹ ਆ ਉਹਨਾਂ ਨੇ estrangida ਹੈਗਾ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਖੁੱਭ ਚੁੱਕੇ ਐ ਡੁੱਬ ਚੁੱਕੇ ਐ ਇਸ ਸੂਬੇ ਦਾ ਬਣੂਗਾ ਤੁਸੀਂ ਜ਼ਿਕਰ ਕੀਤਾ ਬੀਬੀ ਡਾਕਟਰ ਰਵਜੋਤ ਕੌਰ ਦੋਟ ਕੌਰ ਘਰੇ ਬਾਅਦ ਜਿਹੜੇ ਐਸਐਸਪੀ ਹੁੰਦੇ ਸੀ ਤਰਨਤਾਰਨ ਤਰਨਤਾਰਨ ਨੂੰ ਮੇਰੇ ਖਿਆਲ ਨਾਲ ਵੀ ਇਹਦੇ ਨਾਲ ਕੋਈ ਕਹਿੰਦੇ ਹੁੰਦੇ ਕੋਈ ਸਰਾਪ ਹੈ ਇਹ ਨਵੇਂ ਨਵੇਂ ਅੱਠ ਅੱਠ ਦੇ ਦੀ ਇਹ ਨਵੀਂ ਸਰਕਾਰ ਆਈ ਹੈ ਇਨਕਲਾਬੀ ਸਰਕਾਰ ਇਨਕਲਾਬੀ ਸਰਕਾਰ ਦੇ ਦੌਰ ਦੇ ਵਿੱਚ ਤਰਨਤਾਰਨ ਤੋਂ ਅੱਠ ਅੱਠ ਸਰਾਏ ਦੇ ਬਦਲ ਚੁੱਕੀ ਹੈ ਅੱਛਾ ਜੀ ਸੁਰਿੰਦਰ ਲਾਂਬਾ ਜੀ ਨਮਸਕਾਰ ਨਮਸਕਾਰ ਠੀਕ ਹੈ ਇਹ ਨਵੇਂ ਆ ਗਏ ਅਸੀਂ ਇੱਕ ਬੈਗ ਨੂੰ ਕੇ ਅਰਦਾਸ ਕਰਦੇ ਹਾਂ ਵੀ ਉਸ ਫਕਸਾਨ ਦੀ ਨਰਾਜ਼ਗੀ ਰਾਹਤ ਤੋਂ ਕੱਢ ਲੈ ਜਿਹੜਾ ਪੀਰੀਅਡ ਜਿੰਨਾ ਖੁੰਦਾ ਹੈ ਕੈ ਸਸਤੀ ਦਾ ਕੱਢ ਲੈ ਤਾਂ ਚੰਗੀ ਗੱਲ ਹੈ ਪਰ ਇਹ ਗੱਲ ਕੱਲੀ ਬੀਬੀ ਰਵਜੋਤ ਕੌਰ ਤੇ ਐਸਐਸਪੀ ਸਾਹਿਬਾਂ ਤੇ ਹੀ ਕਹੀ ਕਿਉਂਕਿ ਜਦੋਂ ਇਹ ਮਾਮਲਾ ਚੌਂਕ ਕਮਿਸ਼ਨ ਦੇ ਧਿਆਨ ਵਿੱਚ ਆਇਆ ਕਿ ਹੋ ਕੀ ਰਿਹਾ ਉਹ ਕੁੜੀ ਹੈ ਨਾ ਜਿਹੜੀ ਕੰਚਨ ਪ੍ਰੀਤ ਕੌਰ ਅਕਾਲੀ ਕੈਂਡੀਡੇਟ ਦੀ ਡਾਕਟਰ ਉਹਨਾਂ ਦੀ ਬੇਟੀ ਉਹ ਕਹਿੰਦੇ ਜਾ ਰਹੀ ਸੀ ਕਿਤੇ ਕੈਂਪੇਨ ਤੇ ਉੱਤੇ ਜਾ ਰਹੀ ਸੀ ਤੇ ਪ੍ਰਾਈਵੇਟ ਗੱਡੀ ਉਹਨੂੰ ਫਾਲੋ ਕਰ ਰਹੀ ਸੀ ਪੁੱਛਿਆ ਬੰਦੇ ਕੌਣੇ ਬੰਦਿਆਂ ਨੂੰ ਨੇ ਕੱਲੇ ਹੱਥ ਕੇ ਪੁੱਛਿਆ ਵੀ ਭਾਈ ਤੁਸੀਂ ਕੌਣ ਹੋ ਇਹ ਕਹਿੰਦੀ ਖੁਫੀਆ ਡਿਊਟੀ ਤੇ ਉਹ ਕੈਂਡੀਡੇਟ ਦੀ ਬੇਟੀ ਕਿਤੇ ਜਾਂਦੀ ਹੈ ਕੰਪੀਟੇ ਜਾਂਦੀ ਹੈ ਤੇ ਖੁਫੀਆ ਡਿਊਟੀ ਦੇ ਉੱਤੇ ਸਿਵਲ ਵਰਦੀ ਦੇ ਵਿੱਚ ਬੰਦੇ ਪਿਲ ਰਹੇ ਆ ਇਹ ਮਾਮਲਾ ਵੀ ਮਾਨਯੋਗ ਚੋਰ ਕਮਿਸ਼ਨ ਦੇ ਧਿਆਨ ਚ ਲਿਆਦਾ ਗਿਆ ਇਸੇ ਤਰੀਕੇ ਕਹਿੰਦੇ ਦੀ ਇੱਕ ਬੰਦਾ ਫੜਿਆ ਛੁਪਿਆ ਆਪਣੀ ਤਰਨਤਾਰਨ ਦੀ ਪੁਲਿਸ ਨੇ ਇੱਥੋਂ ਛੁਪਿਆ ਤਰਨਤਾਰਨ ਤੋਂ ਲੈ ਗਏ ਉਹਨੂੰ ਬਟਾਲੇ ਤੇ ਬਟਾਲੇ ਜਾ ਕੇ ਉਹਨੂੰ ਖਰਚਾ ਦੇ ਦਿੱਤਾ ਕਹਿੰਦੇ ਝੋਲੇ ਦੀ ਬੁਰੀ ਚੋਰੀ ਕਰ ਲਈ ਇਹਨੇ ਠੇਕ ਕਰਾਈ ਜਾਂਦੇ ਜੀ ਠੀਕ ਹੈ ਨਾ ਇਸੇ ਤਰੀਕੇ ਕੁਝ ਹੋਰ ਬੰਦੇ ਕੋਈ ਕਿਤੇ ਭੇਜ ਤੇ ਕੁਝ ਮੋਗੇ ਭੇਜ ਤੇ ਔਰ ਇਹਦੇ ਵਾਸਤੇ ਪ੍ਰਵਿੰਦਰ ਉਹਨੇ ਅਸੈਸਮੈਂਟ ਨੂੰ ਸਸਪੈਂਡ ਕਰਤਾ ਗੱਲ ਰੁਕੀ ਨਹੀਂ ਨਾਲ ਦੀ ਨਾਲ ਹੀ ਉਹਨੇ ਹਦਾਇਤ ਕਰਤੀ ਕਿ ਇਸ ਸਾਰੇ ਮਾਮਲੇ ਦੀ ਜਿਹੜੇ ਪਰਚੇ ਦਰਜ ਹੋਏ ਹਨ ਜਿਹੜੇ ਅਕਾਲੀ ਦਲ ਨੇ ਆਪਣੀ ਕੰਪਲੇਂਟ ਦੇ ਵਿੱਚ ਕੀਤੇ ਉਹਨਾਂ ਪਰਚਿਆਂ ਦੀ ਕਹਿੰਦੇ ਪੜਤਾਲ ਕਰੋ 36 ਘੰਟਿਆਂ ਚੋਂ ਰਿਪੋਰਟ ਦਿਓ ਅੱਛਾ ਜੀ ਔਰ ਪੜਤਾਲ ਕੌਣ ਕਰੂਗਾ ਸਧਾਰਨ ਅਫਸਰ ਨਹੀਂ ਸਧਾਰਨ ਅਫਸਰ ਨਹੀਂ ਕੋਈ ਡੀਆਈਡੀ ਨਹੀਂ ਆਈਜੀ ਨਹੀਂ ਇਹਨੇ ਡੀਜੀਪੀ ਰੈਂਕ ਦਾ ਅਫਸਰ ਉਹਦੀ ਬਟਾਲ ਕਰੇ 36 ਘੰਟੇ ਦੀ ਡਿਊਟੀ ਲੱਗੀ ਹੁਣ ਆਰਾਮ ਸਿੰਘ ਹੋਰਾਂ ਠੀਕ ਹੈ ਜੀ ਆਰਾਮ ਸਿੰਘ ਹੁਰੀ ਸਪੈਸ਼ਲਿਟੀ ਡੀਜੀਪੀ ਹੈ ਉਹਨਾਂ ਦੀ ਡਿਊਟੀ ਲੱਗੀ ਹੈ ਵੀ ਸਾਰੇ ਪਰਚੇ ਦੇਖੋ ਪਰਚੇ ਬੰਦੇ ਵੀ ਹੈ ਕਿ ਨਹੀਂ ਬੰਦੇ ਤੇ 36 ਘੰਟੇ ਦੀ ਰਿਪੋਰਟ ਕਰੋ ਖੋਦਣਾ ਖਾਸਾ ਜੇ ਇਹ ਗੱਲ ਨਿਕਲ ਲਈ ਕਿ ਮੋਗੇ ਵੀ ਝੂਠਾ ਪਰਚਾ ਹੈ ਬਟਾਲੇ ਵੀ ਝੂਠਾ ਪਰਚਾ ਹੈ ਤੇ ਫਿਰ ਮੋਗੇ ਵਾਲੇ ਐਸਐਸਪੀ ਤੇ ਬਟਾਲੇ ਵਾਲੇ ਦਾ ਕੀ ਬਣੂ ਬਣਾਉਗਾ ਇਥੋਂ ਤੁਸੀਂ ਦੇਖ ਲਓ ਵੀ ਸਾਡੇ ਜਿਹੜੇ ਅਫਸਰ ਆ ਉਹ ਰੀਡ ਦੀ ਹੈਗੀ ਰਹੇ ਕਿਵੇਂ ਹੋਗੇ ਵੀ ਜੋ ਆਕਾ ਹੁਕਮ ਦੇ ਦੇ ਉਹਦੇ ਮੁਤਾਬਕ ਕਰਦੇ ਉਹ ਤੁਸੀਂ ਕਹੋਗੇ ਵੀ ਕੀ ਕਰਦੇ ਆ ਪੰਜਾਬ ਦੇ ਅਫਸਰ ਹਮੇਸ਼ਾ ਇੱਥੇ ਅਜਿਹੇ ਹੀ ਰਹੇ ਪੰਜਾਬ ਦੇ ਅਫਸਰ ਬੜੇ ਤਕੜੇ ਰਹੇ ਜਿਹੜੇ ਸਿੱਧਾ ਜਵਾਬ ਦੇ ਦਿੰਦੇ ਸੀ ਆਕਾ ਨਹੀਂ ਹੋਗਾ ਇਹ ਗੱਲ 1977 ਵੀ ਹੈ ਉਸ ਵੇਲੇ ਐਮਰਜੈਂਸੀ ਹਟੀ ਸੀ ਚੋਣਾ ਹੋਈਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਾਰਲੀਮੈਂਟ ਦੇ ਮੈਂਬਰ ਬੜਕੇ ਫ੍ਰੀਕੋਰਸ ਹੋ ਕੇਂਦਰ ਦੇ ਵਿੱਚ ਬਣਾਤਾ ਉਹਨਾਂ ਨੂੰ ਖੇਤੀਬਾੜੀ ਮੰਤਰੀ ਉੱਥੇ ਖੇਤੀਬਾੜੀ ਮੰਤਰੀ ਬਣ ਕੇ ਜਿੰਨਾ ਕੋ ਉਹਨੇ ਕੰਮ ਕਰਵਾ ਸੀ ਕੀਤਾ ਤੇ ਉਦੋਂ ਉਹ ਅੱਗ ਨਾਲ ਪੰਜਾਬ ਦੀਆਂ ਬਤਾਂ ਸਮਝ ਗਏ ਚੋਣਾ ਬਾਦਲ ਸਾਹਿਬ ਕਹਿੰਦੇ ਵੀ ਮੈਂ ਤਾਂ ਪੰਜਾਬ ਦੀ ਰਾਜਨੀਤੀ ਜੰਨਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦਾ ਸੀ ਵੀ ਜੀ ਮੈਂ ਇਹਨੂੰ ਪਾਰਲੀਮੈਂਟ ਦਾ ਮੈਂਬਰ ਬਣਾਈ ਹੈ ਨਹੀਂ ਮੈਂ ਤਾਂ ਪੰਜਾਬ ਦੀ ਰਾਜਨੀਤੀ ਕੀ ਉਹਨਾਂ 2014 ਇਹ ਪੁਰਾਣੇ ਬੰਦੇ ਆ ਪੰਜਾਬ ਨੂੰ ਬੜਾ ਪੱਜ ਕੇ ਪੱਜ ਕੇ ਬਿਲਕੁਲ ਤਾਂ ਉਹਨਾਂ ਨੇ ਇਹ ਕਿਹਾ ਜੀ ਮੈਂ ਪੰਜਾਬ ਜੰਨਾ ਫਿਰ ਉਹ ਆਪ ਦੀ ਹਾਈ ਕਮਾਂਡ ਸੀ ਹਾਈ ਕਮਾਂਡ ਲਈ ਦਸ ਦੇ ਵੀ ਉਥੋਂ ਸਤੀਵਾ ਦਿੱਤਾ ਬਰਨਾਲਾ ਸਾਹਿਬ ਬਾਦਲ ਸਾਹਿਬ ਦੀ ਥਾਂ ਤੇ ਖੇਤੀਬਾੜੀ ਮੰਤਰੀ ਤੇ ਬਾਦਲ ਸਾਹਿਬ ਇੱਥ ਉਹ ਬਣ ਗਿਆ ਜੀ ਐਮਐਲ ਤੇ ਫਿਰ ਉਹ ਬਣ ਗਿਆ ਮੁੱਖ ਮੰਤਰੀ 1977 ਦਾ ਇੱਕ ਦਿਹਾੜਾ ਸੀ ਮੈਂ ਆਪਣੇ ਘਰੋਂ ਤਿਆਰ ਹੋ ਕੇ ਦੁਪਹਿਰ ਦਾ ਮੌਕਾ ਸੀ ਬਾਸੜੇ ਤੇ ਬੈਠਾ ਸੀ ਠੀਕ ਹੈ ਮੈਂ ਉਸ ਹਲਕੇ ਦੇ ਵਿੱਚ ਕੰਮ ਕਰਦਾ ਹੁੰਦਾ ਸੀ ਖੱਬੇ ਪੱਖੀ ਕਿਸੇ ਧਰ ਨਾਲ ਨਾਲ ਕੰਮ ਦੇ ਸਪਾਰਟੀ ਨਾਲ ਮਿਲ ਕੇ ਮੈਂ ਕੰਮ ਕਰਦਾ ਸੀ ਤਾਂ ਸਾਹਮਣੇ ਉਹ ਸੰਗਤ ਵਾਲੇ ਪਾਸੋਂ ਇੱਕ ਜੀਪ ਆਉਂਦੀ ਹੈ ਤੇ ਜੀਪ ਰੁਕਦੀ ਹੈ ਤੇ ਜੀਪ ਦੇ ਵਿੱਚੋਂ ਇੱਕ ਬੰਦਾ ਭੱਜ ਕੇ ਉਹਦਾ ਨਾਮ ਮੇਰੇ ਖਿਆਲ ਮੁਤਾ ਸਾਧੂ ਸਿੰਘ ਠੀਕ ਹੈ ਉਹ 사두 ਸਿੰਘ ਮੇਰੇ ਕੋਲ ਆਉਂਦਾ ਕਹਿੰਦਾ ਸਸਰੀ ਖਾਲੀ ਜੀ ਮੈਂ ਕਿਹਾ ਸਸਰੀ ਖਾਲੀ ਮੈਂ ਕਹਿੰਦਾ ਇਹ ਹਾਲਚਾਰਾ ਤੇਰਾ ਮੈਂ ਜਾਣਦਾ ਸੀ ਪਿੰਨਾਂ ਦੇ ਲੋਕਾਂ ਨੂੰ ਮੈਂਬਰਸ ਪੰਚਾਇਤ ਸੀ ਮੈਂ ਕਿਹਾ ਮੈਂਬਰ ਸਾਹਿਬ ਤੁਸੀਂ ਕਿਵੇਂ ਆਏ ਹੋ ਮੈਨੂੰ ਕਹਿੰਦਾ ਜੀ ਸਾਡੇ ਪਿੰਡ ਦੋ ਬੰਦੇ ਮਾਰਦੇ ਮੈਂ ਕਿਹਾ ਉਹ ਕਿਹਨੇ ਮਾਰਦੇ ਕਹਿੰਦਾ ਗੁਰੂ ਨੇ ਹੁਣ ਤੁਸੀਂ ਕਹੋਗੇ ਗੁਰੂ ਬੰਦਾ ਕਿ ਬੁੜੀ ਨਹੀਂ ਸਮਝਦਾ ਉਹਦਾ ਨਾਮ ਹੈਗਾ ਸੀ ਗੁਰਵੰਸ ਸਿੰਘ ਢਿੱਲੋਂ ਠੀਕ ਹੈ ਜੀ ਕਾਲਚਰਾ ਨੀਉ ਨਾਲ ਦਾ ਪਿੰਡ ਹੈ ਕਾਲਚਰਾ ਨੀ ਦੇ ਵਿੱਚ ਦੋ ਬੰਦਿਆਂ ਦਾ ਕਤਲ ਹੁੰਦਾ ਇੱਕ ਦਾ ਨਾਮ ਜੌਰ ਹੈ ਤੇ ਇੱਕ ਦਾ ਨਾਮ ਹੈਗਾ ਕਹਿੰਦਾ ਕਹਿੰਦਾ ਉਹ ਦੋ ਬੰਦੇ ਦਾ ਕਤਲ ਹੁੰਦਾ ਹੈ ਕਹਿੰਦਾ ਵੀ ਅਸੀਂ ਉਹਦੇ ਵੀ 6:00 ਵਜੇ ਗੁਰੂ ਦੇ ਵੀ ਉਹਨੂੰ ਕਹਿੰਦਾ ਸੰਗਤ ਹਸਪਤਾਲ ਚ ਦਾਖਲ ਕਰਾ ਕੇ ਆਏ ਮੈਂ ਕਹਿੰਦੀ ਕੌਣ ਕਰਵਾ ਕੇ ਆਇਆ ਕਹਿੰਦਾ ਉਹਦਾ ਛੋਟਾ ਭਰਾ ਹਰਵੰਤ ਸਿੰਘ ਤੇ ਮੈਂ ਤਾਂ ਕਹਿੰਦਾ ਗੱਡੀ ਤੇ ਤੁਹਾਨੂੰ ਦੇਖ ਕੇ ਉਤਰ ਗਿਆ ਪੱਜ ਕਿ ਵੀ ਯਾਰ ਕੋਈ ਹੁੰਦਾ ਕਹਿੰਦੇ ਨਹੀਂ ਤੇ ਤੁਹਾਡੇ ਕੋਲੇ ਗੱਲ ਕੀਤੀ ਪਰਵਿੰਦਰ ਮੈਂ ਉਥੋਂ ਸਿੱਧਾ ਹੀ ਕਲਚਰਾਣੀ ਨੂੰ ਪਹੁੰਚ ਠੀਕ ਹੈ ਜੀ ਬਟਰੇ ਦੇ ਵੀ ਜਦ ਮੈਂ ਕਲਚਰਾਣੀ ਨੂੰ ਪਹੁੰਚ ਕਲਚਰਾਣੀ ਦੇਖਿਆ ਲਾਸ਼ਾਂ ਪਈਆਂ ਅੱਛਾ ਫਿਰ ਪਤਾ ਲੱਗਿਆ ਵੀ ਜਿਹੜੇ ਹੈਗੇ ਐ ਡੀਐਸਪੀ ਸਾਹਿਬ ਰੂਰਲ ਡੀਐਸਪੀ ਸਾਹਿਬ ਕੋਈ ਆਏ ਹੋਏ ਨੰਦਗੜ ਮੈਂ ਉਥੋਂ ਕਿਸੇ ਨੂੰ ਮੋਟਰਸਾਈਕਲ ਆਏ ਨੂੰ ਕਿਹਾ ਯਾਰ ਮੈਨੂੰ ਲੈ ਕੇ ਚੱਲ ਨੰਦਗੜ ਆਇਆ ਸੀ ਡੀਐਸਪੀ ਸਾਹਿਬ ਵੀ ਕਿਤੇ ਪਤਰੀ ਬਾਤ ਕੀਤੀ ਜਦੋਂ ਪਤਾ ਲੱਗ ਗਿਆ ਵੀ ਮੁੱਖ ਮੰਤਰੀ ਸਾਹਿਬ ਦੇ ਚਾਚੇ ਦੇ ਪੁੱਤ ਨੇ ਦੋ ਬੰਦੇ ਮਾਰਦੇ ਉਹ ਸਕੇ ਚਾਚੇ ਦਾ ਪੁੱਤ ਸੀ ਮੁੱਖ ਮੰਤਰੀ ਸਾਹਿਬ ਦਾ ਅੱਛਾ ਜੀ ਗੁਰਵੰਤ ਸਿੰਘ ਮੈਂ ਭਾਈ ਨੰਦਗੜ ਆਇਆ ਠਾ ਸੰਗਠਣਾ ਹੁੰਦਾ ਸਿੰਘਾ ਜਣ ਅੱਜ ਕੱਲ ਨੰਦਗੜ ਸੰਗਠਣਾ ਦੇ ਆ ਕੇ ਮੈਂ ਮੁੰਛੀ ਨੂੰ ਪੁੱਛਿਆ ਮੈਂ ਕਿਹਾ ਮੁੰਛੀ ਜੀ ਕੀ ਕਰੀ ਜਾਂਦੇ ਹੋ ਕਹਿੰਦੇ ਠੀਕ ਐ ਮੈਂ ਜੀ ਆ ਕੇ ਕਰਕੇ ਬ ਉਹ ਜਿਹੜੀ ਸੈਟੂ ਸਾਬ ਹੈ ਜਿੱਥੇ ਮੈਂ ਟਪਟਕਾਰ ਮਿਕਮ ਕਾਰਵਾਈ ਕਹਿੰਦਾ ਕਾਦੀ ਕਾਰਵਾਈ ਇਤਰਾਇ ਦੀ ਹੈ ਮੈਂ ਖੈਰ ਤਬਾਬ ਤੈਨੂੰ ਮੈਂ ਦੇ ਰਿਹਾ ਯਾਰ ਦੋ ਬੰਦੇ ਮਾਰ ਤੇ ਜਾਉ ਉੱਥੇ ਉਹ ਆ ਲੈ ਐਹੀ ਜਗ੍ਹੀ ਤੇਰੇ ਪਿੱਛੇ ਮੈਂ ਉੱਥੋਂ ਮੋਟਰ ਚੜਿਆ ਤੇ ਮਿਠਲੇ ਆ ਗਿਆ ਬਠਿੰਡੇ ਆ ਕੇ ਰਾਤ ਔਖੀ ਸੁੱਖਿਆ ਕੱਢੀ ਸਵੇਰੇ ਅਸੀਂ ਦੋ ਬੰਦੇ ਇੱਕ ਬੰਦੇ ਨੂੰ ਮੈਂ ਹੋਰ ਨਾਲ ਲੈ ਕੇ ਐਸਐਸਪੀ ਦੀ ਕੁਟੀਆ ਆਇਆ ਉਹਨਾਂ ਦਿਨਾਂ 'ਚ ਬਠਿੰਡੇ ਐਸਐਸਪੀ ਲੱਗੇ ਹੋਏ ਸੀ ਸਰਦਾਰ ਗੁਰਸ਼ਰਮ ਸਿੰਘ ਜੀ ਟੂਲਰ ਪੈਂਦਾ ਉਹ ਨਾ ਔਰ ਉਹਨਾਂ ਦੇ ਪਿਤਾ ਜੀ ਸਰਦਾਰ ਹਰਜਨ ਸਿੰਘ ਜੀ ਬੜੇ ਦੇਸ਼ ਭਗਤ ਸੀ ਉਹ ਪਰਜਾ ਮੰਡਲ ਲਹਿਰ ਦੇ کارਪੁਲ ਸੀਗੇ ਉਹਨਾਂ ਕੋਲ ਜਦੋਂ ਆਇਆ ਤਾਂ ਉੱਥੋਂ ਪਤਾ ਲੱਗਿਆ ਕਿ ਇਹਦੇ ਵੀ ਗੁਰਦੁਆਰਾ ਆਪਣੇ ਜਿਹੜਾ ਪੁਲਿਸ ਲਾਈਨ ਦੇ ਵਿੱਚ ਗੁਰਦੁਆਰਾ ਸਾਹਿਬ ਆ ਉੱਥੇ ਖੰਡ ਪਾਤ ਸਾਹਿਬ ਦੀ ਧੂਮ ਪੈ ਰਹੀ ਹੈ ਜੀਜੀ ਸਾਹਿਬ ਤਾਂ ਉੱਥੇ ਚਲੇ ਗਏ ਅਸੀਂ ਭਾਈ ਚੱਕੇ ਮੋਟਰਸਾਈਕਲ ਤੇ ਉੱਥੇ ਪਹੁੰਚ ਗਏ ਜੀਜੀ ਸਾਹਿਬ ਨੂੰ ਜਾ ਕੇ ਫਤਿਹ ਬੁਲਾਈ ਉਹਨਾਂ ਨੇ ਸਾਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਸੁੱਕੇ ਮੇਵੇ ਦਿੱਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਐ ਸਾਰੇ ਕਰਕੇ ਗੱਲ ਆਹ ਹੋ ਦੋ ਬੰਦੇ ਕੱਲ ਦੇ ਮਾਰੇ ਪਏ ਆ ਲਾਸ਼ਾਂ ਉੱਥੇ ਤੇ ਕਦੇ ਕਿਸੇ ਨੇ ਕੁਝ ਨਹੀਂ ਕੀਤਾ ਮਖਨਾਰੀ ਉਹਨਾਂ ਨੇ ਨਾਲ ਦੀ ਨਾਲ ਉਸ ਚੱਕਾ ਟੈਲੀਫੋਨ ਆਪ ਮੋਬਾਈਲ ਹੀ ਹੁੰਦੇ ਸੀ ਅਸੀਂ ਕੋਲੇ ਬੈਠੇ ਟੈਲੀਫੋਨ ਚੱਕਿਆ ਆਰਐਸ ਚਾਲਿਆ ਇਥੇ ਐਡੀਸ਼ਨਲ ਐਸਪੀ ਹੁੰਦੇ ਸੀ ਉਹਨਾਂ ਨੂੰ ਫੋਨ ਮਾਰਿਆ ਚਾਲਿਆ ਸਾਹਿਬ ਹੁਣੇ ਜਾਓ ਕਾਲ ਚਰਾਣੀ ਪਿੰਡ ਦੇ ਵਿੱਚ ਔਰ ਉਹ ਦੋਨੋਂ ਡੈਡ ਬੋਡੀਜ਼ ਚੱਕ ਕੇ ਲੈ ਕੇ ਆਓ ਐਫ ਆਈ ਆਰ ਦਰਜ ਕਰੋ ਤੇ ਪੋਸਟ ਮਾਰਟਮ ਕਰਵਾਓ ਲਓ ਜੀ ਚੱਲ ਪੈਗਲ ਚੱਲ ਪੈਤ ਮਾ ਚਾਲੀਆ ਸਾਹਿਬ دہشت ਕਿੰਨੀ ਜਿਆਦਾ ਸੀ ਪਿੰਡ ਦੇ ਵਿੱਚੋਂ ਕਿਸੇ ਨੇ ਟ੍ਰੈਕਟਰ ਚਾਲੀ ਨਹੀਂ ਅੱਛਾ ਜੀ ਔਰ ਉਹਨਾਂ ਦੋਨਾਂ ਲਾਸ਼ਾਂ ਨੂੰ ਐਸਪੀ ਰਿਚਲ ਐਸਪੀ ਆਪ ਦੀ ਜਿੱਥੇ ਉਹਨਾਂ ਦੇ ਨਾਲ ਜੀਪ ਆਉਂਦੀ ਜੀਪ ਚ ਰਖਵਾ ਕੇ ਇੱਥੇ ਲੈ ਕੇ ਆ ਹਸਪੀਟਲ ਲੈ ਕੇ ਆ ਨਾਲ ਦੀ ਨਾਲ ਐਫ ਆਈ ਆਰ ਵਗੈਰਾ ਪਕਾਇਆ ਐਫ ਆਈ ਆਰ ਦਰਜ ਹੋ ਗਈ ਚਲੋ ਪੈਰਵਈ ਤੇ ਆ ਗਏ ਪੈਰਵਈ ਤੇ ਮਗਰ ਆਏ ਜਦੋਂ ਪੋਸਟ ਮਾਰਟ ਹੋ ਰਿਹਾ ਸੀ ਸਰਦਾਰ ਤੇਜਾ ਸਿੰਘ ਬਾਦਲੋ ਵੀ ਬਾਦਲ ਤੇ ਚਾਚਾ ਜੀ ਹੁੰਦੇ ਸੀ ਤੇ ਸਰਦਾਰ ਗੁਰਰਾਜ ਸਿੰਘ ਜਿਨ੍ਹਾਂ ਨੂੰ ਐਮਪੀ ਸਾਹਿਬ ਕਹਿੰਦੇ ਹੁੰਦੇ ਸੀ ਉਹ ਪਹਿਲੀ ਰਾਜ ਸਭਾ ਦੇ ਮੈਂਬਰ ਬਣੇ ਸੀਗੇ ਉਹ ਆਏ ਨਾਲ ਉਹ ਕਿਸੇ ਬੰਦੇ ਨੂੰ ਹੋਰ ਲੈ ਕੇ ਆਏ ਮੇਰੇ ਨਾਲ ਥੋੜੀ ਜੀ ਗੱਲ ਕਰਨ ਲਈ ਮੈਂ ਕਿਹਾ ਜੀ ਕੋਈ ਗੱਲ ਨਹੀਂ ਕਾਨੂੰਨ ਦਾ ਕੰਮ ਕਰਦਾ ਤੁਸੀਂ ਇਹ ਦੇਖੋ ਪਰਵਿੰਦਰ ਗ੍ਰਿਫਤਾਰੀ ਹੋਈ ਬਕਾਇਦਾ ਗ੍ਰਿਫਤਾਰیوں ਕੇ ਜੇਲ੍ਹ ਚ ਪੇ ਗਿਆ ਜਦੋਂ ਪਹੁੰਚ ਆਲੇ ਬੰਦੇ ਸੀ ਜੇਲ੍ਹ ਦੇ ਵਿੱਚ ਉਹਨਾਂ ਨੇ ਕਹਿਤਾ ਬੰਦੇ ਨੂੰ ਹਾਰਟੀ ਪ੍ਰੋਬਲਮ ਆ ਹਸਪੀਟਲ ਚ ਆ ਗਿਆ ਮੁਕੱਦਮਾ ਚੱਲਿਆ ਇਹ ਵੱਡੇ ਬੰਦੇ ਸੀਗੇ ਗਵਾਹ ਬਕਰਾ ਲਿਓ ਵੱਖਰੀ ਗੱਲ ਹੈ ਵੀ ਬੰਦੇ ਬਰੀ ਹੋ ਗਏ ਬਿਲਕੁਲ ਪਰ ਤੁਸੀਂ ਦੇਖੋ ਐਸਐਸਪੀ ਦੀ ਜ਼ਰੂਰਤ ਐਸਐਸਪੀ ਨੇ ਕਹੇ ਤਾਂ ਵੀ ਮੁੱਖ ਮੰਤਰੀ ਦੇ ਚਾਚੇ ਦੇ ਪੁੱਤਾਂ ਕੀ ਹੈ ਕਹਿੰਦਾ ਕਾਨੂੰਨ ਆਪਣਾ ਕੰਮ ਕਰੂ ਕਾਨੂੰਨ ਕਰੂ ਬਿਲਕੁਲ ਔਰ ਕਾਨੂੰਨ ਨੇ ਆਪਣਾ ਕੰਮ ਕੀਤਾ ਅੱਜ ਦੇ ਜਮਾਨੇ ਦੇ ਵਿੱਚ ਕਹਿੰਦੇ ਜੀ ਐ ਕਰੂ ਕਬਜ਼ਾ ਕਰ ਲੋ ਇਹ ਹੋ ਗਿਆ ਔਰ ਫਲਾਨੇ ਦੀ ਕੁੜੀ ਜਾਂਦੀ ਉਹਨੂੰ ਫੜ ਲਓ ਫੜ ਕੇ ਇੱਧਰ ਦੇ ਦਿਓ ਰਸ਼ਵਾਹ ਦੇ ਦਿਓ ਕਹਿੰਦੇ ਜੀ ਹੋ ਗਿਆ ਜੋ ਮਰਦੀ ਰੀੜ ਦੀ ਹੱਡੀ ਅਫਸਰ ਵੀ ਹੈ ਨਹੀਂ ਹੈ ਨਹੀਂ ਔਰ ਉਹਦਾ ਨਤੀਜਾ ਇਹ ਹੈ ਕਿ ਅੱਜ ਪੰਜਾਬ ਡੁੱਬ ਰਿਹਾ ਆ ਮੇਰੇ ਪਿਛਲੇ ਦਿਨਾਂ ਦੇ ਵਿੱਚ ਗੱਲ ਹੈ ਆਪਣੇ ਥਾਣੇ ਹਲਕੇ ਦਾ ਇੱਕ ਕੇਸ ਹੈ ਥਾਣੇ ਹਲਕੇ ਦੇ ਵਿੱਚ ਇੱਕ ਐਨਆਰਆਈ ਉਹ ਆਪ ਦਾ ਘਰ ਪਾਉਂਦਾ ਸੀ ਉੱਥੇ ਕੋਈ ਬੰਦੇ ਦੀ ਫਾੜੀ ਸ਼ਿਰਕਤ ਜਿ ਝਗੜਾ ਹੋ ਗਿਆ ਐਨ ਆਰ ਆਈ ਦਾ ਜਿਹੜਾ ਹੈਗਾ ਇੱਕ ਪਿਓ ਹੈ ਤੇ ਇੱਕ ਚਾਚਾ ਤੇ ਉਮਰ ਦਾ ਪਿਓ ਹੈ ਤਿਕਤਾਇਆ ਤਾਇਆ ਜਾਂ ਚਾਚਾ ਮੈਨੂੰ ਇੰਨੀ ਉਮਰ ਉਹਨਾਂ ਦੀ ਜਿਹੜੀ ਹੈਗੀ ਹੈ ਜੀ 75 80 ਸਾਲ ਸੀ ਸਾਲ ਦੇ ਵਿੱਚ ਇੱਕ ਉਹਦੀ ਮਾਂ ਐਨ ਆਰ ਆਈ ਦੀ ਉਹ ਮਾਂ ਦੇ ਸੱਟ ਮਾਰਤੀ ਮਾਂ ਆ ਕੇ ਹਸਪੀਟਲ ਤੇ ਐਡਮਿਟ ਹੋ ਗਈ ਉੱਪਰੋਂ ਹੁਕਮ ਗਏ ਤੇ ਉਹ ਮਾਂ ਆ ਲਾ ਕੇ ਇਸ ਦਾ ਮਤਲਬ ਜਿਹੜਾ ਸੀ ਉਹ ਰਫਾ ਰਫਾ ਕਰਦਾ ਉਲਟਾ ਕੇਸ ਉਹਨਾ ਦੋ ਬੜਿਆਂ ਤੇ ਕਰਤਾ ਜਿਹਦੇ ਵਿੱਚ ਇੱਕ ਬੰਦਾ ਸਾਫਕਾ ਸਰਪੰਚ ਵੀਲ ਚੇਰਦਾ ਜੀ ਤੇ ਤੁਰਿਆ ਨਹੀਂ ਜਾਂਦਾ ਕੁਛ ਮੈਂ ਹਰਚਾ ਦਰਜ ਕਰਤਾ ਮੈਨੂੰ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਉਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਅਸੀਂ ਗਏ ਵੱਡੇ ਅਫਸਰ ਕੋਲੇ ਵੱਡੇ ਅਫਸਰ ਨੂੰ ਅਸੀਂ ਜਾ ਕੇ ਕਹਿਆ ਜੀ ਤੱਕਾ ਹੋਈ ਜਾਂਦਾ ਤੁਸੀਂ ਕਿਰਪਾ ਕਰਕੇ ਮਤਲਬ ਜਿਹੜੀ ਹੈਗੀ ਆ ਇਹ ਤਾਂ ਤੱਕਾ ਮਦਦ ਕਰੋ ਕਹਿੰਦੇ ਵੱਡੇ ਅਫਸਰ ਸਾਹਿਬ ਕਹਿੰਦੇ ਵੀ ਨਹੀਂ ਵੇਹ ਹੋਣਾ ਸੀ ਕੇਸ ਕਹਿੰਦੇ ਝੂਠਾ ਹੈ ਕਹਿੰਦੇ ਹਾਂ ਝੂਠਾ ਹੀ ਹੈ ਕਹਿੰਦੇ ਜੀ ਫਿਰ ਦਰਜ ਕਿਉਂ ਕਰਤਾ ਕਹਿੰਦੇ ਚੀਫ ਸੈਕਟਰੀ ਦਾ ਹੋਣਾ ਸੀ ਦੇਖ ਲਓ ਉਹ ਛੋਟਾ ਕਾਦੀ ਖਤਰ ਪਰਦੀਆਂ ਪਾ ਲਈ ਇਹ ਕਰਨੀਆਂ ਕਰਾਉਣੀਆਂ ਤੁਸੀਂ ਜੇ ਕਿਸੇ ਦਾ ਮਤਲਬ ਉਹਨੂੰ ਇਨਸਾਫ ਨਹੀਂ ਦੇ ਸਕਦੇ ਉਹਨਾਂ ਦਾ ਪਰਚਾ ਦਰਜ ਨਹੀਂ ਕਰਨਾ ਸੀ ਘਟੋ ਘਟੋ ਉਹਨਾਂ ਦੇ ਦਰਜ ਲਓ ਜੀ ਫੜ ਕੇ ਦੋਨਾ ਬੁੜਿਆਂ ਨੂੰ ਕਹਿਤਾ ਜੇਲ੍ਹ ਚ ਜੀ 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 ਅਦਾਲਤ ਦੇ ਰਾਹੀਂ 8 8 9 9 ਦਿਨ ਉਹ ਜੇਲ੍ਹ ਚ ਰਹਿ ਕੇ ਬਚਰੇ ਮਤਲਬ ਉੱਥੇ ਬੀਲ ਚਾਰਜ ਤੇ ਲੈ ਕੇ ਗਏ ਤੇ ਬਿੰਚਾ ਇਰਤੇ ਨੇ ਇਹ ਹਾਲ ਤਾਂ ਸਾਡੀ ਪੰਜਾਬ ਦੀ ਬਿਰੋਕ੍ਰੇਸੀ ਹੈ ਇਹ ਇੱਕ ਅੱਜ ਦੀ ਕੱਲੀ ਇਥੇ ਨਹੀਂ ਮੈਂ ਤੁਹਾਨੂੰ ਅੱਜ ਜਿਹੜਾ ਮਸਾਲਾ ਦੇਈ ਹੈ ਨਾ ਮਸਾਲਾ ਤੁਸੀਂ ਕਿਸੇ ਵੀ ਲੱਕ ਚੱਕ ਦੇਖੋ ਹੁੰਦੇ ਭੁੱਲਰ ਸਾਹਿਬ ਦੀ ਆਪਾਂ ਗੱਲ ਕਰੀਏ ਜਿਹੜੇ ਭੁੱਲਰ ਸਾਹਿਬ ਕਹਿੰਦੇ ਉਹ ਇਨੇ ਪੈਸੇ ਇਕੱਠੇ ਕੀਤੇ ਸੀ ਉਹ ਉਹਨਾਂ ਨੇ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਕਣਤ ਵੇਚ ਕੇ ਹੈ ਇਸ ਦਾ ਵੇਚ ਕੇ ਹੈ ਜਾਂ ਫਸਲ ਵੇਚ ਕੇ ਹੈ ਸੀ ਉਹ ਕਿਸੇ ਤਰੀਕੇ ਦਾ ਹੈ ਉਹ ਤਾਂ ਕਰਸਾਨ ਨੂੰ ਦੱਸੀ ਜਾਂਦਾ ਭਾਈ ਮੈਂ ਦੁਆਏ ਇਸ ਕੰਮ ਤੇ ਦੁਆਏ ਉਹ ਤਾਂ 5 ਲੱਖ ਸੀ ਪਰ 7.5 ਕਰੋੜ ਨਿਕਲਿਆ ਹੁਣ 7.5 ਕਰੋੜ ਰੁਪਈਆ ਕਿਸੇ ਪਰਬੂ ਨੂੰ ਦੇ ਨਾਸਤੇ ਹੋਣਾ ਹੈ ਨਹੀਂ ਹੈ ਬਿਲਕੁਲ ਪਰ ਪਰਬੂਆਂ ਨੂੰ ਦੇ ਨਾਸਤੇ ਹੋ ਰਿਹਾ ਪਰ ਮੈਂ ਇਹ ਕਹੂੰਗਾ ਕਿ ਇਹ ਨਹੀਂ ਕਿ ਪੰਜਾਬ ਦੇ ਵਿੱਚ ਸਾਰੀ ਹੀ ਬਿਊਰੋਕ੍ਰੇਸੀ ਦਾ વિનાਸ਼ ਹੋਇਆ ਬੰਦੇ ਹੈਗੇ ਆ ਕੁਝ ਮਰਦ ਬੰਦੇ ਜਿਹੜੇ ਕਹਿੰਦੇ ਹਾਂ ਅਸੀਂ ਅਸੀਂ ਇਮਾਨਦਾਰ ਹੈਗੇ ਆ ਜੀ ਇਮਾਨਦਾਰ ਹੈਗੇ ਜਿਹੜੇ ਗਲਤ ਕੰਮ ਕਰਨ ਤੋਂ ਤਿਆਰ ਨਹੀਂ ਬਿਲਕੁਲ ਲਓ ਜੀ ਮੈਂ ਇੱਕ ਮਿਸਾਲ ਦਿੰਦਾ ਸਾਡੇ ਇੱਥੇ ਇੱਕ ਡਿਪਟੀ ਕਮਿਸ਼ਨਰ ਹੁੰਦੇ ਸੀ ਨਾਂ ਸੀ ਗੁਰਕ੍ਰਿਸ਼ਟ ਕਰਪਾਨ ਸਿੰਘ ਬਿਲਕੁਲ ਉਹ ਡਿਪਟੀ ਕਮਿਸ਼ਨਰ ਸੀ ਤੇ ਉਹਨਾਂ ਨੂੰ ਅਚਨ-ਚੇਤੁਨਦੀ ਬਦਲੀ ਕਰਤੀ ਬੜਾ ਘਰ ਨਾਰਾਜ਼ ਹੋ ਗਿਆ ਸੀ ਬਾਦਲ ਪਰਿਵਾਰ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕਿਸੇ ਨੇ ਕਹਤਾ ਜੀ ਨਹੀਂ ਇਹ ਨਹੀਂ ਡੀਸੀ ਠੀਕ ਨਹੀਂ ਕਰਤ ਉਹਨਾਂ ਦੀ ਬਦਲੀ ਕਰਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਘਰ ਗਏ ਤੇ ਸਾਡੇ ਜਾਂਦਿਆਂ ਨੂੰ ਆਪਦੇ ਜਿਹੜੇ ਨਾ ਜਾਨਵਰ ਜਿਤ ਕਿਸ ਉਹਨਾਂ ਨਾਲ ਖੜੀ ਆ ਤੇ ਅਸੀਂ ਜਾ ਕੇ ਕਿਹਾ ਜੀ ਬੜੀ ਬਾੜੀ ਹੁਤੋ ਕਿਹ ਹੋ ਗਿਆ ਸਰਦਾਰ ਬੁਰਕ੍ਰਿਤ ਕ੍ਰਿਪਾਲ ਸਿੰਘ ਨੇ ਕਿਹ ਹੋ ਗਿਆ ਅਜੇ ਤੋ ਨਹੀਂ ਬਦਲੀ ਹੋ ਵੀ ਕਹਿੰਦੇ ਕੀ ਹੋ ਗਿਆ ਇੱਥੇ ਨਹੀਂ ਦੋਤੀ ਕੰਮ ਹੀ ਕਰਨਾ ਆਪਾਂ ਕਿਹਾ ਅਸੀਂ ਆਰਾਮ ਕਰਦੇ ਹਾਂ ਉਹਨਾਂ ਦੀ ਸਰਦਾਰ ਨਹੀਂ ਉਹ ਵੀ ਕਹਿੰਦੀ ਗੱਲ ਕੀ ਆ ਕੋਈ ਗੱਲ ਨਹੀਂ ਹੋ ਗਏ ਬਾਅਦ ਵਿੱਚ ਬੰਦੇ ਦੀ ਕਾਬਲੀਅਤ ਦੇਖੋ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਆਪਣੇ ਆਫਿਸ ਦੇ ਵਿੱਚ ਰੱਖਿਆ ਵੀ ਕਾਬਲ ਬੰਦਾ ਮੈਨੂੰ ਉਹਨਾਂ ਦੀ ਲੋੜੀ ਉਹੀ ਗੁਰਕ੍ਰਿਸ਼ਤ ਕ੍ਰਿਪਾਲ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਉਹਨਾਂ ਦੇ ਸੀਐਮਓ ਜੀ ਕੀਪ ਕਿਪਲਸਟ੍ਰੋਸ ਦੇ ਵਿੱਚ ਬੜੀ ਵੱਡੀ ਪੋਸਟ ਤੇ ਕੰਮ ਕਰਦੇ ਨੇ ਇਸ ਸਰਕਾਰ ਨੇ ਲੱਗਾ ਜੀ ਇਹਨੂੰ ਹੁਣ ਸੱਕਰੀ ਜੀ ਤੇ ਇੱਕਦਮ ਪਤਾ ਲੱਗਿਆ ਜੀ ਉਹਨਾਂ ਦੀ ਬਦਲੀ ਹੋ ਗਈ ਬਦਲੀ ਹੋ ਕੇ ਲਾਇਆ ਕਿੱਥੇ 6-7 ਮਹੀਨੇ ਹੋ ਗਏ ਉਹਨੂੰ ਕਿਤੇ ਲਾਇਆ ਹੀ ਨਹੀਂ ਲਾਇਏ ਨਹੀਂ ਉਹ ਘਰੇ ਬੈਠੇ ਆਉਂਦੀ ਉਹ ਗੱਤਨਖਾਹ ਲੈ ਜਾਂਦੇ ਮੈਨੂੰ ਹੁਣ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਉਹਨਾਂ ਤੋਂ ਕੀ ਗਲਤ ਕੰਮ ਕਰਵਾ ਰਹੇ ਸੀ ਪਰ ਜੇ ਉਹਨਾਂ ਨੂੰ ਹੋਮ ਸੈਕਟਰੀ ਤੋਂ ਬਦਲਿਆ ਤੇ ਉਹਨਾਂ ਨੂੰ ਕਿਤੇ ਲਾਇਆ ਨਹੀਂ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਆਕਿਆਂ ਦੇ ਕਹੇ ਦੇ ਉੱਤੇ ਗਲਤ ਕੰਮ ਨਹੀਂ ਕੀਤਾ ਬਿਲਕੁਲ ਇਸ ਕਰਕੇ ਜਿਹੜੀ ਹੈਗੀ ਮੈਂ ਕਹਿੰਦਾ ਜਾਗਦੀ ਜਮੀਰ ਵਾਲੇ ਜਿਹੜੇ ਬੰਦੇ ਹੈਗੇ ਆ ਤੁਸੀਂ ਪੰਜਾਬ ਜਦੋਂ ਤੁਸੀਂ ਭਰਤੀ ਹੁੰਨੇ ਹੋ ਜਿੰਨੇ ਵੀ ਆਈਐਸ ਆਈਪੀਐਸ ਅਫਸਰ ਹੈ ਪੀਸੀਐਸ ਅਫਸਰ ਪੀਪੀਐਸ ਅਫਸਰ ਜਦੋਂ ਇਹ ਭਰਤੀ ਹੁੰਦੇ ਆ ਉਹਦੇ ਆਉਂਦੇ ਕਿਉਂਕਿ ਨਵੇਂ ਮੁੰਡੇ ਕੁੜੀਆਂ ਜਦੋਂ ਪੜ ਕੇ ਆਉਂਦੇ ਉਹ ਕਹਿੰਦੇ ਜੀ ਅਸੀਂ ਇਨਸਾਫ ਕਰਾਂਗੇ ਅਸੀਂ ਦੇਸ਼ ਦੀ ਸੇਵਾ ਕਰਾਂਗੇ ਦੇਸ਼ ਦੇ ਵਿਧਾਨ ਪ੍ਰਤੀ ਦੇਸ਼ ਦੇ ਕਾਨੂੰਨ ਪ੍ਰਤੀ ਕਮਿਟਮੈਂਟ ਲਈ ਜਾਂਦੀ ਹੈ ਨਾ ਤੋ ਇਹ ਹੋਰ ਕਮਿਟਮੈਂਟ ਦਿੰਦੇ ਹੈ ਬੈਨੂਏ ਨਹੀਂ ਪਤਾ ਲੱਗਦਾ ਵੀ ਬਹੁ ਗਿਣਤੀ ਮੁਸਕੀ ਸਪਸੁੱਭ ਜਾਂਦਾ ਹੈ ਜਦੋਂ ਆ ਕੇ ਬੈਂਦੇ ਕੁਰਸੀਆਂ ਦੇ ਉੱਤੇ ਸਾਰਾ ਕੁਝ ਭੁੱਲ ਜਾਂਦੇ ਤੁਸੀਂ ਦੇਖੋ ਤੁਹਾਡੇ ਸਾਹਮਣੇ ਜਿੱਦਕਾ ਮੈਂ ਦੋ ਮਸਾਲੇ ਦਿੱਤੇ ਹੈ ਇੱਕ ਉਸ ਜ਼ਮਾਨੇ ਦੀ ਸਰਦਾਰ ਗੁਰਸਹਰਨ ਸਿੰਘ ਜੀ ਦੀ ਕਿ ਅੱਜ ਦੇ ਜ਼ਮਾਨੇ ਦੀ ਗੁਰਕਰਤ ਕਰਪਾਲ ਸਿੰਘ ਦੀ ਇਸ ਕਰਕੇ ਜਿਹੜੇ ਇਸ ਕਿਸਮ ਇਹਨਾਂ ਤੁਸੀਂ ਇਹ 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 ਤੁਹਾਨੂੰ ਤਨਖਾਹਾਂ ਦਿੱਤੀ ਗਈ ਤੁਹਾਡੀ ਰੋਟੀ ਪਾਣੀ ਵਧੀਆ ਤਰੀਕੇ ਨਾਲ ਚੱਲੀ ਜਾਂਦੀ ਹੈ ਇਸ ਕਰਕੇ ਮਤਲ ਤੁਸੀਂ ਉਹਨਾਂ ਤੋਂ ਸਿੱਖੋ ਉਹਨਾਂ ਦੇ ਮੁਤਾਬਕ ਚੱਲੋ ਆਹ ਕਹਿੰਦੇ ਕਹੇ ਗਲਤ ਕੰਮ ਨਾ ਕਰੋ ਜਦੋਂ ਤੁਸੀਂ ਆਹ ਕਹਿੰਦੇ ਕਹੇ ਗਲਤ ਕੰਮ ਕਰੋਗੇ ਤਾਂ ਹਾਥੋਂ ਗਲਤ ਕੰਮ ਕਰਾਓਗੇ ਉਹਨਾਂ ਦਾ ਕੁਝ ਨਹੀਂ ਜਾਣਾ ਮੁੜ ਕੇ ਸਸਪੈਂਡ ਤਾਂ ਡਾਕਟਰ ਅਵਜੋਤ ਕੌਰ ਗਰੇਵਲ ਹੋਏ ਹੈ ਨਾ ਇਹ ਇੱਕ ਸੀਬੀਆਈ ਦੇ ਅਸਰ ਦੇ ਵਿੱਚ ਤਾਂ ਇਸ ਵੇਲੇ ਅਚਰਨ ਸਿੰਘ ਪੁੱਤਰ ਬੱਟੇ ਜਿਨ੍ਹਾਂ ਦਾ ਬਾਪ ਡੀਜੀਪੀ ਦੇ ਜੀ ਬੰਦੇ ਸਪੋਰਟਸ ਪਰਸਨ ਹੈ ਉਹਦਾ ਕਿੱਡਾ ਵੱਡਾ ਨਾਮ ਬਿਲਕੁਲ ਤੁਸੀਂ ਲੈ ਕੇ ਹੁਣ ਜਦੋਂ ਮੈਨੂੰ ਬੜੀ ਜਦੋਂ ਸਰਦਾਰ ਮਹਾਲ ਸਿੰਘ ਭੁੱਲਰ ਜਿਹੜੇ ਡੀਜੀਪੀ ਸਾਹਿਬ ਦਾ ਰਿਟਾਇਰ ਹੋ ਕੇ ਹੋਏ ਹੋਏ ਹੈ ਬਜ਼ੁਰਗ ਹੈ ਉਹ ਪੁੱਤ ਨੂੰ ਮੇਰੇ ਵਾਸਤੇ ਗਏ ਤੇ ਉਹ ਪਾਸਕਰ ਦੇ ਵਿੱਚ ਆਨਲਾਈਨ ਪੇਪਰ ਦੇ ਵਿੱਚ ਮੈਂ ਪੜਿਆ ਕਹਿੰਦੇ ਪਿਓ ਪਤਨੀਆਂ ਅੱਖਾਂ ਨਾਮ ਸੀ ਕੱਲ ਇੱਕ ਹੋਰ ਖਬਰ ਮੈਂ ਪੜੀ ਕਿ ਜਦੋਂ ਪੁੱਲਰ ਸਾਹਿਬ ਨੂੰ ਲੈ ਕੇ ਗਏ ਕੋਰਟ ਚ ਤੇ ਉਸ ਵੇਲੇ ਉਹਨਾਂ ਦੀਆਂ ਦੋ ਬੇਟੀਆਂ ਮਿਲਣ ਵਾਸਤੇ ਆ ਗਏ ਜੀ ਚਲੋ ਬੇਟੀਆਂ ਦੀ ਗੱਲ ਤਾਂ ਹੋ ਗਈ ਤੇ ਬੇਟੀਆਂ ਕਿਸੇ ਨੇ ਜਿਹੜੀ ਉਹ ਲਿਖਿਆ ਉਹਨਾਂ ਨੇ ਕਹਿੰਦੇ ਵੀ ਜਿਹੜੀਆਂ ਬੇਟੀਆਂ ਨੂੰ ਸਲੂਟ ਪੈਂਦੇ ਹੁੰਦੇ ਸੀਗੇ ਉਹ ਉਹਨਾਂ ਸਿਪਾਹੀਆਂ ਨੂੰ ਤੇ ਹੌਲਦਾਰਾਂ ਨੂੰ ਬੇਨਤੀ ਕਰਦੇ ਨੇ ਪਾਪਾ ਨੂੰ ਮਿਲ ਲੈਣਗੇ ਇਹ ਸਥਿਤੀ ਜਿਹੜੀ ਹੈਗੀ ਕਿਸੇ ਨੇ ਨਹੀਂ ਕੀਤੀ ਉਹਨਾਂ ਬੱਚੀਆਂ ਦਾ ਕੋਈ ਕਸੂਰ ਨਹੀਂਗਾ ਉਹ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਕੀ ਹੈ ਵਿਚਾਰੀਆਂ ਪੈਨ ਨੂੰ ਨਹੀਂ ਪਤਾ ਸ਼ਾਦੀ ਛੁਡਾ ਜਾਂ ਕੀ ਹੈ ਕੁਝ ਵੀ ਹੈ ਉਹ ਉਹਨਾਂ ਕਿੱਥੇ ਤਾਂ ਉਹਨਾਂ ਦੀ ਕਿੱਡੀ ਟੌਰ ਹੋਣੀ ਸੀ ਟੌਰ ਹੋਣੀ ਸੀ ਬਿਲਕੁਲ ਜੇ ਤੁਸੀਂ ਨਾ ਪੈਸੇ ਲੈਂਦੇ ਨਾ ਤੁਹਾਡੇ ਨਾਲ ਹੀ ਹੁੰਦੀ ਤਾਂ ਕਿੱਥੇ ਹੋਣੀ ਸੀ ਅੱਜ ਕਿੱਧਰ ਨੂੰ ਔਰ ਜਿਵੇਂ ਹੁਣ ਬੀਬੀ ਹਰ ਅਰਬਜੋਤ ਕੌਰ ਗਰੇਵਾਲ ਸਹਿਬ ਹੈ ਜੀ ਛੋਟੀ ਉਮਰ ਦੀ ਕੁੜੀ ਐ ਤੂੰ ਡਾਕਟਰ ਐ ਡਾਕਟਰ ਐ ਤੇ ਕਿਤੇ ਦੀ ਕਿਤੇ ਜਾਣਾ ਸੀ ਹੁਣ ਜ਼ਿੰਦਗੀ ਪਰ ਵਾਸਤੇ ਕੱਲ ਨੂੰ ਜਦੋਂ ਇਹਨਾਂ ਨੇ ਹੋਣਾ ਨਾ ਇੰਪੈਨਲਮੈਂਟ ਜੀ ਜਦੋਂ ਪੈਨਲ ਬੰਦਦਾ ਨਾ ਬਹੁਤ ਸਾਰੇ ਅਫਸਰ ਇਹੋ ਜਿਹੇ ਹੁੰਦੇ ਆ ਜਿਹੜੇ ਅਫਸਰ ਪੋਸਟਾਂ ਦੇ ਲੱਗ ਜਾਂਦੇ ਆਂ لیکن ਉਹਨਾਂ ਦੀ پروموشن ਜਿਹੜੀ ਆ ਉਸ طرح ਨਹੀਂ ਹੁੰਦੀ ਜਿਵੇਂ ਹੋਣੀ ਚਾਹੀਦੀ ਹੈ ਮੈਂ ਇੱਥੇ ਸਮੇਤ ਸੈਣੀ ਦਾ ਜ਼ਿਕਰ ਕਰਨਾ ਚਾਹੁੰਦਾ ਡੀਜੀਪੀ ਜ਼ਰੂਰਤਾਂ ਸੀ ਉਦੋਂ ਡੀਜੀਪੀ ਲਾਇਸੀ ਤੇ ਸੂਬਾ ਸਰਕਾਰ ਲਾ ਸਕਦੀ ਸੀ ਪਰ ਉਹ ਜਿਹੜਾ ਕੇਂਦਰ ਸਰਕਾਰ ਦਾ ریکارڈ ਹੈ ਉਹਦੇ ਵਿੱਚੋਂ ਡੀਜੀਪੀ ਨਹੀਂ ਸੀ ਉੱਥੇ ਉਹ ਆਈ ਜੀ ਸੀ ਤੱਕ ਕਿਉਂਕਿ ਉਹਦੇ ਪਰਚਾ ਚੱਲਦਾ ਸੀ ਲੁਧਿਆਣੇ ਵਾਲਾ ਸੈਣੀ ਮੋਟਰਸ ਵਾਲਾ ਉਹ ਪਰਚਾ ਚੱਲਦਾ ਕਰਕੇ ਉਹਦੀ ਜਿਹੜੀ ਹੈਗੀ ਇੰਪੈਨਲਮੈਂਟ ਨਹੀਂ ہوئی ਇਹੋ ਚੀਜ਼ ਜਿਹੜੀ ਹੈਗੀ ਇੱਥੇ ਹੈ ਹੁਣ ਕਿਉਂਕਿ بیوی ਨੂੰ सस्पेंड ਕਰਤਾ ਚੌਂਕ ਕਮਿਸ਼ਨ ਜੇ ਉਹ ਸਸਪੈਂਡ ਕਰਦਾ ਤੇ ਉਹਦਾ ਐਸਓ ਕੋਲ ਬਣਾ ਕੇ ਆਪਾਂ ਕਹਿ ਸਕਦੇ ਹਾਂ ਕਿ ਹਾਂ ਢਿੱਲੋ ਸਾਹਿਬ ਇੱਕ ਥੋੜਾ ਸਵਾਲ ਮੈਂ ਹੋਰ ਕਰਨਾ ਇੱਕ ਤੁਹਾਡੇ ਦੋਸਤ ਜਾਂ ਤੁਹਾਡੇ ਵਕਾਕਾਰ ਸੀਗੇ ਡੀਜੀਪੀ ਰਹੇ ਆ ਉਹ ਵੀ ਇਮਾਨਦਾਰ ਹੈ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਪਾਸੇ ਕੀਤਾ ਹੋਇਆ ਇਹਨਾਂ ਨੇ ਅੱਜ ਕੱਲ ਉਹ ਜਿੱਤਨ ਦੇ ਵਿੱਚ ਸੀਗੇ ਬਹੁਤ ਜ਼ਿਆਦਾ ਉਹਨਾਂ ਬਾਰੇ ਵੀ ਮੜਾ ਜਾ ਨਹੀਂ ਉਹ ਬਹੁਤ ਸਾਰੇ ਬਹੁਤ ਸਾਰੇ ਕਾਬਿਲ ਅਫਸਰ ਰਹੇ ਗਏ ਮੈਂ ਇੱਕ ਤਾਂ ਨਹੀਂ ਗੱਲ ਕਰੂੰਗਾ ਪੰਜਾਬ ਪੁਲਿਸ ਵਿੱਚ ਬੜੇ ਕਾਬਿਲ ਅਫਸਰ ਰਹੇ ਗਏ ਪਰ ਉਹ ਕਾਨੂੰਨ ਮੁਤਾਬਿਕ ਇਹਦੇ ਕੰਮ ਕਰਨ ਵਾਲੇ ਬੰਦੇ ਉਹਨੂੰ ਨਹੀਂ ਲਉਦੇ ਮੈਂ ਤੈਨੂੰ ਆਦ ਹੋਰ ਦੱਸਦਾ ਤੁਹਾਨੂੰ ਹੋਰ ਨਾਲ ਸਾਡੇ ਸ਼ਹਿਰ ਦੇ ਸਾਡੇ ਸ਼ਹਿਰ ਦੇ ਇੱਕ ਡ ਜੀ ਰਿਕੋਰਡਿੰਗ ਟੈਂਟਸ ਟੈਂਟਸ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਦੋਨੋਂ ਆਈਐਸ ਹੈ ਔਰ ਦੋਨੋਂ ਹੀ ਯੂਪੀ ਦੇ ਵਿੱਚ ਹੈ ਤੇ ਦੋਨੋਂ ਐਸਪੀ ਸੈਕਟਰੀ 11 ਦੇ ਅਫਸਰ ਹੈ ਤੇ ਦੋਨਾਂ ਦੇ ਵਿੱਚੋਂ ਇੱਕ ਜੀਐਸਟੀ ਦਾ ਕਮਿਸ਼ਨਰ ਹੈ ਦੂਸਰਾ ਜਿਹੜਾ ਹੈਗਾ ਉਹ ਕਮਿਸ਼ਨਰ ਹੈ ਮੈਨੇ ਮੈਂ ਲਿਖਦਾ ਉਹ ਦੋਨੋਂ ਜਿਹੜੇ ਉੱਥੇ ਹੈ ਤੇ ਮੈਨੂੰ ਡਾਕਟਰ ਸਾਹਿਬ ਸੈਟ ਕਰਦਿਆਂ ਨੂੰ ਮਿਲ ਜਾਂਦੇ ਮੇਰੇ ਬਹੁਤ ਪੁਰਾਣੇ ਮਿੱਤਰ ਹੈ 1982 ਤੋਂ ਮੇਰੀ ਮਿੱਤਰਤਾ ਰਹੀ ਹੈ ਬਾਕੀ ਸਾਹਿਬ ਨਾਲ ਮੈਂ ਮਹਾਂਬਾਦ ਸਿੰਘ ਸਾਹਿਬ ਨੂੰ ਪੁੱਛਿਆ ਮੈਂ ਕਿ ਬੱਚੇ ਦਾ ਕੀ ਹਾਲ ਹੈ ਆ ਮਾਜਾ ਕਰਦੇ ਆ ਮਾਜਾ ਕਰਦੇ ਹੈ ਮੈਂ ਕਿ ਜੀ ਮਾਜਾ ਕਿੰਨੀਆ ਕਰਦੇ ਹੈ ਕਹਿੰਦਾ ਕਿਦਰ ਮੈਂ ਕਿ ਕਿਵੇਂ ਇਮਾਨਦਾਰ ਆ ਤੁਹਾਡੇ ਕੋ ਹਾਂ ਹਾਂ ਇਮਾਨਦਾਰ ਆ ਕਹਿੰਦਾ ਇਮਾਨਦਾਰ ਆ ਕਿ ਲਾ ਮੈਂ ਜੋ ਉਹਨਾਂ ਨੇ ਸੰਸਕਾਰ ਦਿੱਤੇ ਉਹਦੇ ਮੁਤਾਬਕ ਹੈ ਬਿਲਕੁਲ ਕਹਿੰਦਾ ਮੈਂ ਉਹਨਾਂ ਨੇ ਕਿਹਾ ਗਰਸ ਨੂੰ ਪੈਸੇ ਨਾ ਲਿਓ ਉਹਨਾਂ ਨੂੰ ਕਹਿੰਦਾ ਜਿਹੜੇ ਹੈ ਨਾ ਇਹ ਪੀੜਾ ਹੁੰਦਾ ਇਹਨਾਂ ਦਾ ਪੀਐਫ ਪੀਐਫ ਜਦੋਂ ਵੀ ਭਰਨਾ ਮੁਸ਼ਕਲ ਹੋ ਜਾਂਦਾ ਘਰ ਦੇ ਖਰਚੇ ਜਿਹੜੇ ਉਹ ਕਰਦੇ ਆ ਜੁਕਾਂ ਦੀ ਜਿਹੜੀ ਪੜ੍ਹਾਈ ਦੇ ਉੱਤੇ ਖਰਚੇ ਹੁੰਦੇ ਆ ਅਤੇ ਜਦੋਂ ਕੋਈ ਤਿਉਹਾਰ ਹੁੰਦਾ ਦੀਵਾਲੀ ਵਗੈਰਾ ਬਾਅਦ ਦੇ ਵਿੱਚ ਬਿਠਾ ਦੇ ਆ ਦਾ ਕਰਮਚਾਰੀ ਕੋਲੇ ਟੈਲੀਫੋਨ ਪਿਆ ਇੱਕ ਰਜਿਸਟਰ ਪਿਆ ਵੀ ਜਿਹੜਾ ਬੰਦਾ ਹੁੰਦਾ ਉਹਦਾ ਨਾਮ ਲਿਖ ਲਓ ਵੀ ਕੋਈ ਗੱਲ ਨਹੀਂ ਜੀ ਤੁਹਾਨੂੰ ਤੁਹਾਡਾ ਮੈਸੇਜ ਕਨਵੇ ਕਰਦੇ ਆਂਗੇ ਕੋਈ ਤੋਹਫਾ ਨਹੀਂ ਲੈਣਾ ਤੇ ਜੇ ਜੇ ਜ਼ਿਆਦਾ ਕਿਸੇ ਨੇ ਗੱਲ ਕਰਨੀ ਤਾਂ ਟੈਲੀਫੋਨ ਤੇ ਗੱਲ ਕਰਵਾ ਦਿਓ ਹੁਣ ਇਹੋ ਜਿਹਾ ਬੰਦੇ ਜਾਗੀਰ ਜਮੀਨ ਵਾਲੇ ਜਾਗੀਰ ਵਾਲੇ ਹੈਗੇ ਜਿਹੜੇ ਆਪਣੇ ਪ੍ਰਤੀ ਕਮਿਟਮੈਂਟ ਦੱਸੋ ਸਾਡੀ ਤਾਂ ਬੇਨਤੀ ਹੈ ਪੰਜਾਬ ਦੀ ਬਿਊਰੋਕ੍ਰੇਸੀ ਨੂੰ ਇਹ ਪੰਜਾਬ ਉਜੜ ਰਿਹਾ ਡੁੱਬ ਰਿਹਾ ਕਿਸੇ ਪਾਸੇ ਨਸ਼ਾ ਕਿਸੇ ਪਾਸੇ ਹੁਰਤਵਾਹੀ ਇੱਕੋ ਇੱਕ ਤੁਹਾਡੇ ਤੇ ਲੋਕਾਂ ਦੀ ਆਸ ਹੈ ਲੀਡਰਾਂ ਤੇ ਲੋਕਾਂ ਕੋਈ ਆਸ ਨਹੀਂ ਲੀਡਰਾਂ ਤੋਂ ਲੋਕ ਨਿਰਾਸ਼ ਹੋ ਚੁੱਕੇ ਆ ਜਿਹੜੇ ਦੋ ਤਿੰਨ ਮੈਂ ਨਾਮ ਲਏ ਇਹੋ ਜਿਹੇ ਬੰਦੇ ਹੈਗੇ ਸਿੱਖੋ ਪੁਲਿਸ ਉਹਨਾਂ ਤੋਂ ਸਿੱਖੋ ਤੇ ਤੁਸੀਂ ਆਪਣੀ ਠੀਕ ਤਰੀਕੇ ਦੇ ਨਾਲ ਸਰਵਿਸ ਕਰੋ ਸੇਵਾ ਕਰੋ ਇਹ ਪੰਜਾਬ ਦੇ ਉੱਤੇ ਤੁਹਾਡਾ ਬਹੁਤ ਵੱਡਾ ਐਸਰ ਹੋਊਗਾ ਬਹੁਤ ਬਹੁਤ ਧੰਨਵਾਦ ਜੀ ਲੋ ਸਭ ਤੁਹਾਡਾ ਤੁਸੀਂ ਢਿੱਲੋ ਸਾਬ ਦੀਆਂ ਗੱਲਾਂ ਸੁਣੀਆਂ ਬਿਲਕੁਲ ਸੱਚਾਈ ਹੈ ਇਹਨਾਂ ਦੇ ਵਿੱਚ ਕੋਈ ਉਹ ਨਹੀਂ ਲੱਗਦਾ ਤੁਹਾਨੂੰ ਸੁਣੋਗੇ ਤਾਂ ਬਿਲਕੁਲ ਤੁਹਾਨੂੰ ਪਤਾ ਲੱਗੂਆ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜਿੰਨੀ ਵੀ ਹੋ ਸਕਦੀ ਹੈ ਸਾਡੀ ਸਪੋਰਟ ਕਰੋ ਸਬਸਕ੍ਰਾਈਬ ਫਾਲੋ ਸ਼ੇਅਰ ਬਖਤੌੜ ਢਿੱਲੋ YouTube ਚੈਨਲ ਵੀ ਬਣਿਆ ਹੋਇਆ ਸਾਡਾ ਨਾਲ ਜਿੱਦੇ ਤੇ ਅਸੀਂ ਵੀਡੀਓ ਅਪਲੋਡ ਕਰਦੇ ਆ ਤਾਂ ਇਹਨੂੰ ਪਲੀਜ਼ ਸਾਡੀ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਆ ਕਰੋ ਬਹੁਤ ਬਹੁਤ ਧੰਨਵਾਦੀ ਸਤਿ ਸ੍ਰੀ ਅਕਾਲ